ਤਾਂ ਹਾਂਜੀ ਸੱਜਣੋ, ਆਹ ਜੋੜੇ ਦਾ ਮਾਂ ਪਿਓ ਆ ਜੀ, ਚੈੱਕ ਕਰ ਲਓ, ਆਪਣਾ ਹਰੀਆਂ ਅੱਖਾਂ ਦੇ ਵਿੱਚੋਂ ਆ ਜੀ, ਠੀਕ ਹੈ ਜੀ। ਪਿਓਰ ਵੀਰੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ, ਲਾਲ ਚੀਨੇ ਵੀ ਕੱਢਦੇ ਆ ਇਹ। ਆ ਬੈਠੀ ਕਬੂਤਰੀ, ਮਗਰ ਬੈਠਾ ਕਬੂਤਰ ਜੀ, ਬਿਲਕੁਲ ਇੱਕੋ ਜਿਹਾ, ਚੈੱਕ ਕਰ ਲਓ। ਬੱਚੇ ਵੀ ਬਾਈ ਜੀ ਹਰੀਆਂ ਦੇ ਵੀ ਬਣ ਜਾਂਦੇ ਆ ਤੇ ਮੇਰਾ ਭਰਾ ਸ਼ਾਹ ਅੱਖੇ ਵੀ ਕੱਢ ਜਾਂਦੇ ਆ ਜੀ, ਠੀਕ ਹੈ। ਤਾਂ ਹਾਂਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਸੱਜਣੋ, ਚੈੱਕ ਕਰੋ ਬਾਈ ਜੀ ਬੱਚਿਆਂ ਦੀ ਕੁਆਲਿਟੀ, ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਹਰੀਆਂ ਅੱਖਾਂ ਦੇ ਬੱਚੇ। ਮੈਂ ਕਹਿੰਦਾ ਬਾਈ ਜੀ ਬੱਚਿਆਂ ਦੀ ਉਡਾਨ ਤਾਂ ਤੁਸੀਂ ਪੁੱਛੋ ਹੀ ਨਾ, ਤੇ ਬਾਈ ਜੀ ਪਲੱਸ ਇਹਨਾਂ ਦਾ ਰੰਗ ਰੂਪ ਵੀਡੀਓ ਵਿੱਚ ਮੈਂ ਤੁਹਾਨੂੰ ਇਸ ਜੋੜੀ ਦਾ ਮਾਂ ਪਿਓ ਵੀ ਵਿਖਾਊਂਗਾ, ਠੀਕ ਹੈ ਜੀ। ਵੀਰੇ ਆਪਣੇ ਬਿਲਕੁਲ ਸਿਲੈਕਟ ਜੋੜੀਆਂ ਦੇ ਬੱਚੇ ਨੇ, ਠੀਕ ਹੈ ਜੀ। ਵੀਰੇ ਪਰਤਾਈ ਹੋਈ ਜੋੜੀਆਂ ਦੇ ਬੱਚੇ ਆ, ਚੈੱਕ ਕਰ ਲਓ, ਜਿਹੜੇ ਮਰਜ਼ੀ ਪਿੰਡ ਛੱਡ ਦਿਓ ਮੇਰਾ ਭਰਾ, ਬੱਚੇ ਆਪਣੇ ਜਾਣਗੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਆ। ਬਾਕੀ ਯਾਰ ਐਂਡ ਮੌਕੇ 'ਤੇ ਕੀ ਕਹਿਣਾ ਮੇਰਾ ਵੀਰ, ਠੀਕ ਹੈ ਜੀ। ਕਈ ਵਾਰੀ ਮੇਰਾ ਭਰਾ ਮੌਸਮ ਦੇ ਵਿੱਚ ਕੋਈ ਹੇਰ ਫੇਰ ਹੋ ਜੇ ਤਾਂ ਕੀ ਕਹਿ ਸਕਦੇ ਮੇਰਾ ਭਰਾ। ਵੱਡੇ ਵੱਡੇ ਖਿਡਾਰੀਆਂ ਦੇ ਤੁਰੇ ਜਾਂਦੇ ਨੇ, ਚਾਰ ਚਾਰ ਬਾਜ਼ੀਆਂ ਜਿੱਤੇ ਹੋਏ ਕਬੂਤਰ, ਠੀਕ ਹੈ ਜੀ, ਉਹ ਮੇਰਾ ਭਰਾ ਹਿੱਲ ਜਾਂਦੇ ਨੇ ਤੇ ਆਪਾਂ ਤਾਂ ਉਹਨਾਂ ਅੱਗੇ ਮੇਰਾ ਭਰਾ ਕੁਛ ਵੀ ਨਹੀਂ, ਠੀਕ ਹੈ ਜੀ। ਜੋ ਚੀਜ਼ ਹੈਗੀ ਮੇਰਾ ਭਰਾ ਸਹੀ ਕਹਿ ਕੇ ਦਿਆਂਗੇ। ਤੇ ਬਾਈ ਜੀ ਬੱਚੇ ਜਿੰਨੇ ਮਰਜ਼ੀ ਡਾਲ ਲਿਓ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰ ਲਓ ਜੀ, ਘੁੱਗੀ ਰੰਗੇ ਫਿੱਕੇ ਜਿਹੇ ਰੱਤੇ ਆ, ਠੀਕ ਆ, ਝਾੜ ਕੇ ਮੇਰਾ ਭਰਾ ਬਿਲਕੁਲ ਚਿੱਟੇ ਤੇ ਬਾਈ ਜੀ ਲਾਲ ਇਹਨਾਂ ਨੇ ਟੁੱਚ ਰੱਖੇ ਨੇ ਜਾਂ ਹਲਕੇ ਘੁੱਗੀ ਰੰਗੇ ਰਹਿ ਜਾਣਗੇ ਮੇਰਾ ਭਰਾ। ਅੱਖਾਂ ਸ਼ਾਖਿਆਂ ਵੀ ਰੱਖ ਜਾਂਦੇ ਆ ਜੀ ਤੇ ਹਰੀਆਂ ਦੇ ਵੀ ਕਰ ਜਾਂਦੇ ਆ। ਚੈੱਕ ਕਰ ਲਓ ਮਾਂ ਪਿਓ ਇਹਨਾਂ ਦਾ ਹਰੀਆਂ ਦਾ, ਤੇ ਵੈਸੇ ਜ਼ਿਆਦਾਤਰ ਹਰੀਆਂ ਦੀ ਕੱਢਦੇ ਮੇਰਾ ਭਰਾ। ਚੈੱਕ ਕਰੋ ਜੀ ਬੱਚਿਆਂ ਦੀ ਕੁਆਲਿਟੀ ਬਾਈ ਜੀ, ਉੱਡਣ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਰਹੇਗੀ। ਚੈੱਕ ਕਰ ਲਓ, ਬਿਲਕੁਲ ਚੂਕ ਬੱਚੇ ਨੇ, ਜਿਹੜੀ ਮਰਜ਼ੀ ਢਾਂਗੀ ਤੇ ਲਾ ਕੇ ਮੇਰਾ ਭਰਾ ਜਿੰਨੇ ਮਰਜ਼ੀ ਡਾਲ ਗਿਓ ਬਾਈ ਜੀ, ਸਾਂਭ ਤੁਹਾਡੀ ਆਪਦੀ ਆ, ਠੀਕ ਹੈ ਜੀ। ਚੰਗੀ ਖੁਰਾਕ ਪਾਵੋ, ਤੁਹਾਨੂੰ ਪਤਾ ਯਾਰ ਜਿਹਦੇ ਵੀਰੇ ਅੰਦਰ ਕਬੂਤਰ ਤੇ ਜਾਨ ਹੋਏਗੀ ਉਹਨੇ ਹੀ ਉੱਡਣਾ, ਠੀਕ ਹੈ ਜੀ। ਬੇਸ਼ੱਕ ਜਿੰਨੀ ਮਰਜ਼ੀ ਚੰਗੀ ਨਸਲ ਦਾ ਯਾਰ, ਜੇ ਉਹਦੇ ਅੰਦਰ ਜ਼ੋਰ ਹੀ ਹੈ ਨਹੀਂ ਮੇਰਾ ਵੀਰ, ਉਹਨੇ ਨਹੀਂ ਉੱਡਣਾ, ਠੀਕ ਹੈ ਜੀ। ਅਕਸਰ ਕਬੂਤਰ ਅਸਮਾਨ ਦੇ ਵਿੱਚ ਆਪਦੇ ਨਸਲ ਤੇ ਬਾਈ ਜੀ ਆਪਦੇ ਸਰੀਰ ਦੇ ਦਮ 'ਤੇ ਸਿਰ 'ਤੇ ਉੱਡਦਾ ਆ। ਨਸਲ ਜਿੰਨੀ ਮਰਜ਼ੀ ਚੰਗੀ ਯਾਰ, ਉਹਨੇ ਉੱਡਣਾ ਹੀ ਉੱਡਣਾ, ਪਰ ਵੀਰੇ ਜਦੋਂ ਉਹਦੇ ਅੰਦਰ ਜਾਨ ਹੀ ਹੈ ਨਹੀਂ ਵਿਚਾਰਾ, ਉਹ ਵੀ ਕਿੱਥੋਂ ਉੱਡ ਲੂ ਯਾਰ। ਇੰਨੇ ਕੁ ਤਾਂ ਆਪਾਂ ਵੀ ਸਮਝਦਾਰ ਆ ਮੇਰਾ ਭਰਾ, ਠੀਕ ਹੈ ਨਾ। ਚੈੱਕ ਕਰ ਲਓ ਬੱਚਿਆਂ ਨੂੰ ਤੇ ਮੇਰਾ ਭਰਾ ਤੁਸੀਂ ਦੱਸਣਾ ਜ਼ਰੂਰ ਆ ਜੀ ਅੱਜ ਵਾਲੇ ਬੱਚੇ ਤੁਹਾਨੂੰ ਕਿੱਦਾਂ ਦੇ ਲੱਗੇ। ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟਡ ਬੱਚੇ ਨੇ ਤੇ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਅਵੇਲੇਬਲ ਨੇ ਮੇਰਾ ਭਰਾ। ਪੈਰਾਂ ਦੇ ਵਿੱਚ ਦੋਨਾਂ ਦੇ ਮੇਰਾ ਵੀਰ ਰਿੰਗ ਪਾਈ ਹੋਈ ਇਹਨਾਂ ਦੇ, ਠੀਕ ਹੈ ਜੀ। ਦਾਣਾ ਪਾਣੀ ਖਾਂਦੇ ਹੋਏ ਬੱਚੇ ਨੇ ਤੇ ਉਹੀ ਭਰਾ ਕਰੇ ਆਪਣੇ ਨਾਲ ਕੰਟੈਕਟ ਜਿਹੜੇ ਕਿਸੇ ਭਰਾ ਨੂੰ ਰਿਕੁਆਇਰਮੈਂਟ ਹੋਵੇ। ਤੇ ਟਾਈਮ ਪਾਸ ਵਾਲੇ ਬੰਦੇ ਪਲੀਜ਼ ਸਾਡੇ ਤੋਂ ਥੋੜ੍ਹਾ ਜਿਹਾ ਦੂਰ ਹੀ ਰਿਹਾ ਕਰਨ, ਨਾਲੇ ਤਾਂ ਵਿਚਾਰੇ ਤੁਹਾਨੂੰ ਪਤਾ ਹੀ ਆ, ਠੀਕ ਆ। ਚਲੋ ਕੀ ਕਹਿਣਾ ਆਪਾਂ ਉਹਨਾਂ ਬਾਰੇ। ਸੋ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ।
ਹਾਂਜੀ ਬਾਈ ਜੀ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ। ਬਾਈ ਜੀ ਚੈੱਕ ਕਰੋ ਜੀ ਬੱਚੇ ਆਪਣੇ ਦੀ ਕੁਆਲਿਟੀ, ਠੀਕ ਹੈ ਜੀ। ਬਾਬੇ ਧੰਨੇ ਵਾਲੇ ਕਬੂਤਰਾਂ ਵਿੱਚੋਂ ਘੁੱਗੀ ਰੰਗਾ ਰੱਤਾ, ਉੱਤੋਂ ਬਾਈ ਜੀ ਹਰੀਆਂ ਅੱਖਾਂ। ਚੈੱਕ ਕਰੋ ਬਾਈ ਜੀ ਬੱਚਿਆਂ ਦੀ ਕੁਆਲਿਟੀ। ਹਲੇ ਤਾਂ ਮੇਰਾ ਭਰਾ ਅੱਖਾਂ ਹੀ ਨਖੇਰ ਰਹੇ ਨੇ, ਚੈੱਕ ਕਰ ਲਓ। ਮੈਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦਾ ਆ, ਜੇ ਤੁਹਾਨੂੰ ਕਲੀਅਰ ਹੋ ਜਾਣ ਤਾਂ, ਠੀਕ ਹੈ ਜੀ। ਆ ਚੈੱਕ ਕਰੋ ਬਾਈ ਜੀ, ਜਮਾ ਘੁੱਗੀ ਰੰਗਾ ਰੱਤਾ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਜੀ, ਖੜ ਜਾ ਵੀ ਖੜ ਜਾ। ਲਓ ਜੀ, ਆਹ ਬਾਈ ਜੀ ਪੱਲੇ ਆਪਣੇ ਦੀ ਕੁਆਲਿਟੀ ਚੈੱਕ ਕਰ ਲਓ ਜੀ। ਦੇਖੋ ਕਿੱਡੇ ਨਿੱਗਰ ਵੱਡੇ ਵੱਡੇ ਪੱਲਿਆਂ ਦਾ ਆਪਣਾ ਇਹ ਬੱਚਾ ਆ, ਠੀਕ ਆ ਮੇਰਾ ਵੀਰ। ਤੇ ਆਹ ਬਾਈ ਜੀ ਨੈਕਸਟ ਪੱਲਾ ਆਪਣੇ ਬੱਚੇ ਦਾ। ਫਰਾਂ ਦੀ ਮੇਰਾ ਵੀਰ ਤੁਸੀਂ ਕੁਆਲਿਟੀ ਇਹਨਾਂ ਦੇ ਚੈੱਕ ਕਰ ਸਕਦੇ ਹੋ ਜੀ। ਬਿਲਕੁਲ ਮਿੱਠੇ ਬੱਚੇ ਆ ਮੇਰਾ ਭਰਾ, ਬਾਹਰਲੇ ਪਿੰਡਾਂ ਤੋਂ ਯਾਰ ਬਿਲਕੁਲ ਵੀ ਨਹੀਂ ਜਾਂਦੇ, ਠੀਕ ਹੈ ਜੀ। ਇਸ ਗੱਲ ਦੀ ਆਪਣੀ ਗਾਰੰਟੀ ਰਹੇਗੀ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਬਿਲਕੁਲ ਸੱਜਣੋ ਬੰਦ ਜੋੜ, ਪੈਰ ਦੇ ਵਿੱਚ ਇਹਦੇ ਰਿੰਗ ਲੱਗੀ ਹੋਈ ਆ, ਆ ਤੁਸੀਂ ਚੈੱਕ ਕਰ ਸਕਦੇ ਹੋ ਮੇਰਾ ਭਰਾ, ਠੀਕ ਹੈ ਜੀ। ਬਾਕੀ ਯਾਰ ਬੱਚੇ ਨਾ ਹੱਥ ਵਿੱਚ ਕਦੇ ਆਪਾਂ ਯਾਨੀ ਕਿ ਫੜੇ ਫੁੜੇ ਨਹੀਂ, ਤਾਂ ਕਰਕੇ ਹੱਥ 'ਚ ਆ ਕੇ ਥੋੜ੍ਹਾ ਜਿਹਾ ਦਾਸੀ ਕਰਦੇ ਆ। ਤੇ ਆਹ ਬਾਈ ਜੀ ਆਪਣਾ ਪਹਿਲਾ ਮੁਕੰਮਲ ਬੱਚਾ ਸੀਗਾ, ਠੀਕ ਹੈ ਜੀ। ਕੁਆਲਿਟੀ ਤੁਸੀਂ ਚੈੱਕ ਕਰ ਲਈ, ਬਾਕੀ ਤੁਸੀਂ ਤੁਰਦੇ ਫਿਰਦੇ ਚੈੱਕ ਕਰ ਲਿੱਤੇ ਨੇ। ਬਾਕੀ ਤੁਹਾਨੂੰ ਮੈਂ ਦੁਬਾਰਾ ਤੋਂ ਵੀ ਛੱਡ ਕੇ ਵਿਖਾ ਦਾਂਗਾ। ਤੇ ਆਓ ਸੱਜਣੋ, ਹੁਣ ਮੈਂ ਤੁਹਾਨੂੰ ਇਹਦੇ ਅਗਲੇ ਭਰਾ ਦਾ ਸ਼ੌਂਕ ਕਰਾਉਣਾ। ਹਾਂਜੀ ਬਾਈ ਜੀ, ਆਹ ਆਪਣਾ ਨੈਕਸਟ ਬੱਚਾ ਮੇਰਾ ਭਰਾ, ਚੈੱਕ ਕਰੋ ਜੀ ਬੱਚੇ ਆਪਣੇ ਦੀ ਕੁਆਲਿਟੀ, ਠੀਕ ਹੈ ਜੀ। ਸੇਮ ਬਾਈ ਜੀ ਫਿੱਕਾ ਆ ਘੁੱਗੀ ਰੰਗਾ ਬੱਚਾ, ਮਿੱਸੀ ਜੀ ਨੋਕ ਉੱਤੋਂ ਬਾਈ ਜੀ ਜਮਾਂ ਹਰੀਆਂ ਅੱਖਾਂ ਦੇ ਬੱਚੇ ਬਣਨਗੇ। ਅੱਖ ਦੀ ਕੁਆਲਿਟੀ ਚੈੱਕ ਕਰ ਲਓ ਜੀ, ਜੇ ਤੁਹਾਨੂੰ ਸਕਰੀਨ ਦੇ ਵਿੱਚੋਂ ਸਾਫ਼ ਦਿਖਾ ਰਿਹਾ ਹੋਵੇ ਤਾਂ, ਠੀਕ ਹੈ ਜੀ। ਬਾਕੀ ਹਲੇ ਕਲੀਆਂ ਦੇ ਆ, ਅੱਖਾਂ ਹਲੇ ਹੋਰ ਨਿਖੇਰਨਗੇ ਬੱਚੇ ਇਹ। ਤੇ ਆਹ ਬਾਈ ਜੀ ਬੱਚੇ ਦਾ ਅੱਗਿਓਂ ਫਰੰਟ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਆਹ ਮੇਰਾ ਭਰਾ ਬੱਚੇ ਆਪਣੇ ਦਾ ਪੱਲਾ ਜੀ, ਚੈੱਕ ਕਰੋ ਮੇਰਾ ਭਰਾ ਪੱਲਿਆਂ ਦੀ ਕੁਆਲਿਟੀ। ਬਿਲਕੁਲ ਸੱਜਣੋ ਚੂਕ ਬੱਚੇ ਆ, ਦਾਣਾ ਪਾਣੀ ਖਾਂਦੇ ਆ, ਟਾਂਗੀ ਲੱਗਣ ਵਾਲੇ ਹੋ ਗਏ। ਜਿਹੜੀ ਮਰਜ਼ੀ ਟਾਂਗੀ ਤੇ ਲਾ ਕੇ ਬਾਈ ਜੀ ਜਿੰਨਾ ਮਰਜ਼ੀ ਡਾਲਿਓ ਜੀ। ਉੜਦੇ ਵੀ ਮੇਰਾ ਭਰਾ ਥੋੜਾ ਪੱਧਰ ਰਹਿ ਕੇ ਆ ਬੱਚੇ ਆਪਣੇ ਇਹ, ਠੀਕ ਹੈ ਜੀ। ਤੇ ਆਹ ਬਾਈ ਜੀ ਨੈਕਸਟ ਪੱਲਾ ਬੱਚੇ ਆਪਣੇ ਦਾ, ਬਾਕੀ ਅੱਗਿਓਂ ਫਰੰਟ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ ਸੱਜਣੋ, ਬਿਲਕੁਲ ਬੰਦ ਜੋੜ, ਬਰੀਕ ਜੇ ਪੈਰਾਂ ਦਾ ਆਪਣਾ ਇਹ ਬੱਚਾ ਆ, ਠੀਕ ਹੈ ਜੀ। ਲਓ ਜੀ, ਬਾਕੀ ਤੁਸੀਂ ਅੱਗਿਓਂ ਆਪਣੇ ਬੱਚੇ ਦਾ ਕਰ ਸਕਦੇ ਹੋ ਫਰੰਟ ਚੈੱਕ। ਆ ਲਓ ਜੀ। ਤੇ ਆਹ ਬਾਈ ਜੀ ਆਪਣਾ ਮੁਕੰਮਲ ਬੱਚਾ ਸੀਗਾ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਜਾਫਲੇ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ ਹੈ। ਹਾਂਜੀ ਵੀਰੇ, ਆਹ ਉਹਨਾਂ ਬੱਚਿਆਂ ਦਾ ਬਾਪ ਆ ਜੀ, ਚੈੱਕ ਕਰ ਲਓ। ਵੱਡਾ ਕਬੂਤਰ ਬਾਬੇ ਧੰਨ ਵਾਲੇ ਕਬੂਤਰਾਂ ਵਿੱਚੋਂ ਜੀ, ਲਾਲਚੀ ਨੇ ਇਹਦਾ ਪਿਓ ਸੀਗਾ, ਇਹ ਵੀ ਆਪਣੇ ਘਰੇ ਨਿਕਲਿਆ ਹੋਇਆ ਆ। ਚੈੱਕ ਕਰ ਲਓ ਬਾਈ ਜੀ ਅੱਖ ਦੀ ਕੁਆਲਿਟੀ ਕਬੂਤਰ ਦੇ, ਸਾਫ਼ ਹਰੀਆਂ ਅੱਖਾਂ ਦਾ ਕਬੂਤਰ ਆ ਜੀ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਠੀਕ ਹੈ ਜੀ। ਨਾਟ ਫੋਰ ਸੇਲ ਮੇਰਾ ਭਰਾ, ਜਸਟ ਸ਼ੌਂਕ ਦੇ ਲਈ ਆ। ਇਹਨਾਂ ਦੇ ਮੇਰਾ ਭਰਾ ਆਪਾਂ ਬੱਚੇ ਕਢਾ ਕੇ ਦਿੰਨੇ ਆ ਜੀ ਬੁਕਿੰਗ ਤੇ, ਠੀਕ ਹੈ।
ਹਾਂਜੀ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਵਿਖਾਤੀ ਮੇਰਾ ਭਰਾ, ਤੇ ਬਾਕੀ ਤੁਸੀਂ ਦੁਬਾਰਾ ਤੋਂ ਬੱਚੇ ਆਪਣੇ ਤੁਰਦੇ ਫਿਰਦੇ ਚੈੱਕ ਕਰ ਲਓ। ਬਿਲਕੁਲ ਬਾਈ ਜੀ ਫਿੱਟ ਫਾਟ ਆਪਣੇ ਬੱਚੇ ਨੇ, ਕੋਈ ਬਿਮਾਰ ਨਹੀਂ, ਸ਼ਿਮਾਰ ਨਹੀਂ, ਬਿਲਕੁਲ ਐਕਟਿਵ ਨੇ ਮੇਰਾ ਭਰਾ, ਠੀਕ ਹੈ ਜੀ। ਪਰਮਾਤਮਾ ਦੀ ਮਿਹਰ ਹੈ, ਬਿਲਕੁਲ ਤੁਹਾਡੇ ਸਾਹਮਣੇ ਆ ਜੀ, ਚੈੱਕ ਕਰ ਲਓ, ਠੀਕ ਹੈ। ਬਾਕੀ ਤੁਹਾਨੂੰ ਪਤਾ ਸੱਜਣੋ, ਆਲ ਪੰਜਾਬ ਦੇ ਵਿੱਚ ਆਪਾਂ ਜਾਨਵਰ ਭੇਜੀਦੇ ਨੇ। ਇਹ ਤੋਂ ਇਲਾਵਾ ਮੇਰਾ ਵੀਰ ਦਿੱਲੀ ਹੋ ਗਿਆ, ਠੀਕ ਹੈ ਜੀ, ਗੁੜਗਾਉਂ, ਸੋਨੀਪਤ, ਪਾਣੀਪਤ, ਠੀਕ ਹੈ ਜੀ, ਤੇ ਬਾਈ ਜੀ ਆਪਣਾ ਕਰਨਾਲ ਤੇ ਅੰਬਾਲਾ, ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ, ਠੀਕ ਹੈ ਜੀ। ਕੋਈ ਵੀ ਉੱਥੋਂ ਦਾ ਭਰਾ ਮੇਰਾ ਇੱਛੁਕ ਹੋਵੇ, ਆਪਣੇ ਨਾਲ ਕਰ ਸਕਦਾ ਹੈ ਕੰਟੈਕਟ ਤੇ ਆਪਦੇ ਘਰ ਬੱਚੇ ਉਹ ਮੰਗਾ ਸਕਦਾ ਆ, ਠੀਕ ਹੈ ਜੀ। ਕੁਆਲਿਟੀ ਚੈੱਕ ਕਰੋ ਯਾਰ, ਦੇਖੋ ਕਿੱਡੇ ਸੁਨੱਖੇ ਮੇਰਾ ਭਰਾ, ਵੇਖ ਕੇ ਬਾਈ ਜੀ ਰੂਹ ਖੁਸ਼ ਹੁੰਦੀ ਆ। ਮੈਂ ਕਹਿੰਦਾ ਜਿੱਥੇ ਵੀ ਜਾਣਗੇ ਮੇਰਾ ਵੀਰ ਪੂਰੀ ਬਾਈ ਜੀ ਬੱਲੇ ਬੱਲੇ ਕਰਾਉਣਗੇ ਬੱਚੇ, ਠੀਕ ਹੈ ਨਾ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫੇਰ ਲੈ ਆਵਾਂਗੇ ਤੁਹਾਡੇ ਵਾਸਤੇ ਵਧੀਆ ਨਸਲਦਾਰ ਤੇ ਤੁਹਾਨੂੰ ਪਤਾ ਬਾਈ ਜੀ ਟੌਪ ਕਲਾਸ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।